ਮੈਂ ਤੇ ਮੁਖਤਸਰ ਜਿਹੀ ਗੱਲ ਹੀ ਕਰਨੀ ਚਾਹਾਂਗਾ ਕਿ ਜੋ ਕੁਝ ਪ੍ਰਧਾਨ ਸਾਹਿਬ ਨੇ ਤੁਹਾਡੇ ਸਨਮੁਖ ਕਿਹਾ ਆ, ਮੈਂ ਉਹਨਾਂ ਦੀ ਹਰ ਗੱਲ ਦੀ ਤਾਇਦ ਕਰਦਾ। ਅਸੀਂ ਥੋੜ੍ਹਾ ਚਿਰ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਪਾਰਟੀ ਬਣਾਈ ਆ। ਸੋਸ਼ਲ ਮੀਡੀਆ ਜਿਹਦੇ 'ਤੇ ਕੋਈ ਜੋ ਜੀ ਚਾਹੇ ਉਹ ਲਿਖ ਕੇ ਪਾ ਦਿੰਦਾ, ਉਹਦੀ ਕੋਈ ਕ੍ਰੈਡੀਬਿਲਿਟੀ ਨਹੀਂ। ਪ੍ਰਿੰਟ ਮੀਡੀਆ ਆ, ਇਲੈਕਟ੍ਰੋਨਿਕ ਮੀਡੀਆ ਆ, ਉਹ ਕੀ ਖਬਰ ਦਊਗਾ, ਉਹਦੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਆ ਵੀ ਅਸੀਂ ਖਬਰ ਦੇ ਰਹੇ ਹਾਂ। ਲੇਕਿਨ ਸੋਸ਼ਲ ਮੀਡੀਆ 'ਤੇ ਕਿਸੇ ਦੀ ਜ਼ਿੰਮੇਵਾਰੀ ਬਣਦੀ ਨਹੀਂ। ਪਿਛਲੇ ਦਿਨਾਂ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਪਾਈਆਂ ਗਈਆਂ ਕਿ ਮੇਰੇ ਅਤੇ ਬ੍ਰਹਮਪੁਰਾ ਸਾਹਿਬ ਵਿੱਚ ਕੋਈ ਮਤਭੇਦ ਨੇ। ਅਜੇ 3 ਮਹੀਨੇ ਤੋਂ ਹੋਏ ਸਾਨੂੰ ਪਾਰਟੀ ਬਣਾਇਆ ਨੂੰ, ਅਸੀਂ ਆਪ ਪ੍ਰਧਾਨ ਇਹਨਾਂ ਨੂੰ ਬਣਾਇਆ। ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਇਹਦੇ ਉੱਤੇ ਕੋਈ ਮਤਭੇਦ ਹੋਣ। ਰਹੀ ਗੱਲ ਆਪੋ ਆਪਣੇ ਵਿਚਾਰ ਹੁੰਦੇ ਨੇ, ਉਹ ਅਸੀਂ ਪਾਰਟੀ ਦੀ ਮੀਟਿੰਗ 'ਚ ਬਹਿ ਕੇ ਕਰ ਲੈਂਦੇ ਹਾਂ। ਕੋਈ ਜ਼ਰੂਰੀ ਨਹੀਂ, ਅਸੀਂ 3 ਜਣੇ ਆ ਜਿਨ੍ਹਾਂ ਅਸਾਂ ਪਾਰਟੀ ਇਹ ਫੋਰਮ ਕੀਤੀ ਆ। ਆਪਣੇ ਡਾਕਟਰ ਸਾਹਿਬ ਦੇ ਕਿਸੇ ਵਿਸ਼ੇ 'ਤੇ ਵੱਖਰੇ ਵਿਚਾਰ ਹੋ ਸਕਦੇ ਆ, ਮੇਰੇ ਵੱਖਰੇ ਹੋ ਸਕਦੇ ਆ, ਬ੍ਰਹਮਪੁਰਾ ਸਾਹਿਬ ਦੇ ਵੱਖਰੇ ਹੋ ਸਕਦੇ ਆ। ਲੇਕਿਨ ਜਦੋਂ ਪਾਰਟੀ ਫੈਸਲਾ ਕਰ ਲੈਂਦੀ ਆ ਤੇ ਉਦੋਂ ਬਾਅਦ ਫਿਰ ਜੋ ਪਾਰਟੀ ਦਾ ਫੈਸਲਾ ਹੁੰਦਾ ਉਹ ਫਾਈਨਲ ਹੁੰਦਾ ਹੈ। ਅੱਜ ਪ੍ਰਧਾਨ ਸਾਹਿਬ ਨੇ ਜੋ ਕੁਝ ਵੀ ਕਿਹਾ, ਜੋ ਪਹਿਲਾਂ ਵੀ ਕਿਹਾ, ਉਸ ਦਿਨ ਬ੍ਰਹਮਪੁਰਾ ਪਿੰਡ ਵਿੱਚ ਵੀ ਮੀਟਿੰਗ ਸਾਡੀ ਕੋਰ ਕਮੇਟੀ ਦੀ ਹੋਈ ਸੀ। ਜੋ ਫੈਸਲਾ ਇਹਨਾਂ ਨੇ ਕੀਤਾ ਆ, ਸਾਰੀ ਪਾਰਟੀ ਨੇ ਬਹਿ ਕੇ ਕੀਤਾ ਆ, ਉਹਦੇ ਨਾਲ ਅਸੀਂ ਸਾਰੇ ਮੁਤਫਿਕ ਹਾਂ ਔਰ ਸਾਡੇ ਵਿੱਚ ਬਿਲਕੁਲ ਕਿਸੇ ਕਿਸਮ ਦਾ ਕੋਈ ਮਤਭੇਦ ਨਹੀਂ, ਨਾ ਸੀ, ਨਾ ਹੈ, ਨਾ ਆਉਣ ਵਾਲੇ ਸਮੇਂ 'ਚ ਹੋਊਗਾ। ਸੋ ਇਸ ਕਰਕੇ ਅਜਿਹੀ ਕੋਈ ਜਿਹੜੀਆਂ ਖਬਰਾਂ ਖੁਬਰਾਂ ਸੋਸ਼ਲ ਮੀਡੀਆ 'ਤੇ ਆਈਆਂ, ਮੈਂ ਉਹਨਾਂ ਨੂੰ ਕੰਡੈਮ ਕਰਨਾ ਅਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਕਿ ਇਹੋ ਜਿਹੀ ਖਬਰ ਜਿਹੜੀ ਆ ਉਹਦੇ 'ਤੇ ਤੁਸੀਂ ਯਕੀਨ ਨਹੀਂ ਕਰਨਾ।
ਸੇਖਵਾਂ ਸਾਹਿਬ, ਬਾਦਲ ਪਰਿਵਾਰ ਵੱਲੋਂ ਕੋਈ ਸੁਨੇਹਾ ਆਇਆ ਹੋਵੇ ਕਿ ਨਹੀਂ ਜੀ, ਭੁੱਲ ਮਾਫ ਕਰ ਦਿਓ, ਆ ਜਾਓ, ਵਾਪਸ ਆ ਜਾਓ, ਲੜੀਏ, ਮਿਲ ਕੇ ਲੜੀਏ ਜੀ?
ਕੋਈ ਸਾਨੂੰ ਸੁਨੇਹਾ ਨਹੀਂ ਆਇਆ। ਜੇ ਆਵੇ ਵੀ, ਅਸੀਂ ਜੋ ਵੀ ਫੈਸਲਾ ਤਿੰਨਾਂ ਇਨਸਾਨਾਂ ਨੇ ਕੀਤਾ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਕੀਤਾ ਆ। ਇਸ ਕਰਕੇ ਕੋਈ ਸੰਭਾਵਨਾ ਨਹੀਂ, ਨਾ ਉਹਨਾਂ ਕੋਲੋਂ ਸਾਨੂੰ ਕਿਸੇ ਸੁਨਾਹ ਦੀ ਸੰਭਾਵਨਾ, ਅਤੇ ਜੇ ਕੋਈ ਆਵੇ ਵੀ ਤੇ ਅਸੀਂ ਜੋ ਕੁਝ ਵੀ ਫੈਸਲਾ ਕੀਤਾ ਉਹ ਅਕਾਲ ਤਖਤ ਸਾਹਿਬ 'ਤੇ ਬਹਿ ਕੇ ਕੀਤਾ, ਇਹ ਫੈਸਲਾ ਅਟੱਲ ਹੈ।